ਇਹ ਵੀ ਬਹੁਤ ਆਈਡੀਓਲੋਜੀ ਚੱਲਦੀ ਹੈ ਵੀ ਜਦੋਂ ਭਗਵਾਕਰਨ ਹੋਣਾ, ਜਦੋਂ ਇਹ ਸਾਰੀਆਂ ਗੱਲਾਂ ਹੋਣੀਆਂ ਨੇ, ਤੁਸੀਂ ਇਹ ਗੱਲ ਨਾਲ ਸਹਿਮਤ ਹੋ ਵੀ ਅਹ, ਜਿਹੜੇ ਸਾਡੇ ਸਿੱਖ ਅ, ਵੀਰ ਭੈਣ ਵੀ ਹੈਗੇ ਨੇਗੇ, ਉਹ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਸ਼ਿਕਾਰ ਹੋ ਰਹੇ ਨੇ ਵੀ ਸਿੱਖੀ ਸਨਾਤਨ ਚੋਂ ਆਈ ਹੈ?
ਬਿਲਕੁਲ ਜੀ, ਜਿਹੜੇ ਮਤਲਬ ਬੀਜੇਪੀ ਆਰਐਸਐਸ ਆ ਵੀ ਆਪਣੇ ਏਜੰਡੇ ਦੇ ਵਿੱਚ ਕਾਮਯਾਬ ਕਿਤੇ ਨਾ ਕਿਤੇ ਹੋਈ ਆ। ਜਿਹੜੀ ਇੱਕ ਅਸਿਮੀਲੇਸ਼ਨ ਦੀ ਗੱਲ ਆ ਵੀ ਅੱਜ ਸਾਡੀ ਕੌਮ ਦੀ ਅਸਿਮੀਲੇਸ਼ਨ ਹੋ ਰਹੀ ਆ, ਸਾਡੇ ਲੋਕਾਂ ਨੂੰ ਅਸਿਮੀਲੇਟ ਕੀਤਾ ਜਾ ਰਿਹਾ ਹੈਗਾ।
ਹੂੰ।
ਇਹ ਕਿਹਾ ਜਾ ਰਿਹਾ ਹੈ ਕਿ ਵੀ ਸਨਾਤਨ ਇੱਕ ਵੱਡਾ ਮਤਲਬ ਦਰਖਤ ਆ, ਸਿੱਖੀ ਉਹਦੀ ਇੱਕ ਟਾਹਣੀ ਆ, ਮਤਲਬ ਇਹ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈਗਾ।
ਟਾਹਣੀ ਹੈ। ਹੂੰ।
ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਤਾਂ ਵੀ ਜਦੋਂ ਸਿੰਘ ਸਭਾ ਲਹਿਰ ਸ਼ੁਰੂ ਹੋਈ ਆ, ਮਤਲਬ ਆਪਾਂ ਕਹੀਏ ਵੀ ਉੱਨੀਵੀਂ ਸਦੀ ਦੇ ਅਖੀਰ ਵਿੱਚ ਸਿੰਘ ਸਭਾ ਲਹਿਰ ਸ਼ੁਰੂ ਹੋਈ ਆ, ਉਹਨਾਂ ਨੇ ਮਤਲਬ ਬੜੇ ਲੇਖ ਤੇ ਪਰਚੇ ਵੰਡਿਆ ਕਿ ਵੀ ਹਮ ਹਿੰਦੂ ਨਹੀਂ। ਤੁਸੀਂ ਇਹ ਦੇਖੋ, ਫਿਰ ਇੰਡੀਅਨ ਕਨਸਟੀਟਿਊਸ਼ਨ ਸਿੱਖਾਂ ਨੂੰ ਹਿੰਦੂ ਕਹਿੰਦਾ ਹੈਗਾ, ਵੀ ਜਦ ਕਿ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਦੀ ਇੱਕ ਆਪਣੀ ਇੱਕ ਵੱਖਰੀ ਹੋਂਦ ਹਸਤੀ ਆ, ਸਿੱਖਾਂ ਦਾ ਆਪਣਾ ਅਲੱਗ ਇਤਿਹਾਸ ਆ, ਸਿੱਖਾਂ ਦੇ ਆਪਣੇ ਅਲੱਗ ਗੁਰੂ ਸਾਹਿਬਾਨ ਨੇ।
ਹੂੰ।
ਮਤਲਬ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਸਾਡੇ ਲੋਕ ਆ ਜਿਹੜੇ ਉਹ ਜ਼ਰੂਰ ਇਹ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਆ। ਉਹਦੇ ਵਿੱਚ ਸਾ ਮਤਲਬ ਸਾਨੂੰ ਅਵੇਅਰ ਕਰਨ ਦੀ ਲੋੜ ਆ ਵੀ ਆਪਦੇ ਲੋਕਾਂ ਨੂੰ ਵੀ ਐਟਲੀਸਟ ਅਵੇਅਰ ਕੀਤਾ ਜਾਵੇ ਕਿ ਵੀ ਸਿੱਖੀ ਸਨਾਤਨ ਤੋਂ ਵੱਖਰੀ ਆ। ਵੀ ਗੁਰੂ ਸਾਹਿਬ ਨੇ ਕਿਹਾ ਵੀ ਹਮਕੋ ਹਮਾਰਾ ਖੂਬ ਤੁਮਕੋ ਤੁਮਾਰਾ ਖੂਬ, ਵੀ ਜਿਹੜਾ ਹਿੰਦੂ ਧਰਮ ਆ, ਸਨਾਤਨ ਧਰਮ ਆ, ਉਹ ਆਪਣਾ ਧਰਮ ਨੂੰ ਪ੍ਰੈਕਟਿਸ ਕਰੇ, ਹਨਾ। ਸਿੱਖੀ ਆ ਜਿਹੜੀ, ਸਿੱਖ ਧਰਮ ਆਪਣੇ ਧਰਮ ਨੂੰ ਪ੍ਰੈਕਟਿਸ ਕਰੇ, ਪਰ ਜਿਹੜੇ ਪੋਲੀਟੀਸ਼ੀਅਨਸ ਆ, ਸਿਆਸਤਦਾਨ ਆ, ਉਹ ਕਮਿਊਨਲ ਪੋਲਿਟਿਕਸ ਖੇਡਦੇ ਆ। ਮਤਲਬ ਉਹ ਆਪਦੀ ਪਰਸਨਲ ਬੈਨੀਫਿਟਸ ਦੇ ਲਈ ਸਾਡੀ ਕੌਮ ਦੀ ਅਸਿਮੀਲੇਸ਼ਨ ਕਰਦੇ ਆ, ਕਹਿੰਦੇ ਆ ਕਿ ਵੀ ਨਹੀਂ, ਤੁਸੀਂ ਵੀ ਸਨਾਤਨ ਦਾ ਇੱਕ ਪਾਰਟ।
ਹੂੰ। ਹੂੰ।